ਸਾਲਿਆ ਬਣ ਚਿੜੀ। ਕਈ ਸਾਲ ਪਹਿਲਾਂ ਇੱਕ ਸਾਧ ਫੜ ਲਿਆ ਪੁਲਿਸ ਨੇ ਤੇ ਪੇਸ਼ੀ ਤੋਂ ਪਹਿਲਾਂ ਉਹ ਰੋਪੜ ਜੇਲ੍ਹ ਦੇ ਵਿੱਚ ਸੀ। ਉੱਥੇ ਜਿਹੜੇ ਹੌਲਦਾਰ ਦੀ ਡਿਊਟੀ ਸੀ, ਉਹ ਮੇਰਾ ਵਾਕਫ ਸੀਗਾ ਤੇ ਉਹ ਦੱਸਣ ਲੱਗਾ ਵੀ ਸਾਧ ਦਾ ਇੱਕ ਚੇਲਾ ਆਇਆ ਤੇ ਉਹ ਕਹਿਣ ਲੱਗਾ ਵੀ ਸਿਰਫ ਦੋ ਮਿੰਟਾਂ ਲਈ ਮੇਰੀ ਬਾਬਾ ਜੀ ਨਾਲ ਮੁਲਾਕਾਤ ਕਰਾ ਦਿਓ। ਤੇ ਅੰਨਾ ਕੀ ਭਾਲੇ ਦੋ ਅੱਖਾਂ, ਉਹ ਪੁਲਿਸ ਵਾਲੇ ਨੇ ਪੰਜ ਹਜ਼ਾਰ ਰੁਪਇਆ ਲਿਆ ਤੇ ਗੁਰੂ ਚੇਲੇ ਦਾ ਮੇਲ ਕਰਵਾਤਾ। ਜਦੋਂ ਚੇਲਾ ਬਾਬੇ ਨਾਲ ਅੰਦਰ ਗਿਟਮਿਟ ਕਰਕੇ ਆਇਆ ਤੇ ਜਾਣ ਲੱਗਾ, ਪੁਲਿਸ ਵਾਲੇ ਨੂੰ ਕਹਿੰਦਾ ਵੀ ਸਾਡਾ ਬਾਬਾ ਤਾਂ ਰੱਬੀ ਰੂਹ ਆ, ਰਿੱਧੀਆਂ ਸਿੱਧੀਆਂ ਦੇ ਮਾਲਕ ਆ, ਸਰਬ ਕਲਾ ਸੰਪੂਰਨ ਆ, ਇਹਨਾਂ ਨੂੰ ਇਹ ਦੁਨਿਆਵੀ ਜੇਲ੍ਹਾਂ ਰੋਕ ਨਹੀਂ ਸਕਦੀਆਂ ਤੇ ਇਹ ਇੱਥੋਂ ਚਿੜੀ ਬਣ ਕੇ ਉੱਡ ਜਾਣਗੇ। ਤੇ ਜਿਹੜਾ ਪੁਲਿਸ ਵਾਲਾ ਸੀਗਾ, ਉਹ ਬੜਾ ਵਹਿਮੀ ਕਿਸਮ ਦਾ ਬੰਦਾ ਤੇ ਉਹ ਸੋਚੀ ਪੈ ਗਿਆ ਵੀ ਜੇ ਬਾਈ ਚਾਂਸ ਬਾਬਾ ਚਿੜੀ ਬਣ ਕੇ ਉੱਡ ਗਿਆ ਤੇ ਮੇਰੀ ਤਾਂ ਨੌਕਰੀ ਜਾਂਦੀ ਰਹਿਣੀ ਆ। ਉਹ ਵਿਚਾਰਾ ਘੜੀ ਕੁ ਪਿੱਛੋਂ ਬੈਰਕ ਦੇ ਕਦੇ ਇੱਧਰ ਨੂੰ ਜਾਵੇ, ਕਦੇ ਉੱਧਰ ਨੂੰ ਜਾਵੇ ਤੇ ਵੇਖੇ ਵੀ ਹੈਗਾ ਕਿਤੇ ਸੱਚੀ ਤਾਂ ਨਹੀਂ ਉੱਡ ਗਿਆ। ਰੱਬ ਰੱਬ ਕਰਦੇ ਨੇ ਆਪਦਾ ਡਿਊਟੀ ਦਾ ਟਾਈਮ ਪੂਰਾ ਕੀਤਾ ਤੇ ਜਿਹੜਾ ਦੂਜਾ ਹੌਲਦਾਰ ਜਿਹੜਾ ਡਿਊਟੀ ਤੇ ਆ ਗਿਆ ਮੁੜ ਕੇ, ਉਹ ਥੋੜਾ ਜਿਹਾ ਸਖਤ ਸੁਭਾਅ ਦਾ ਸੀਗਾ ਤੇ ਮੇਰੇ ਮਿੱਤਰ ਨੇ ਉਹਨੂੰ ਪਹਿਲਾਂ ਹੀ ਦੱਸਤਾ ਵੀ ਸਾਧ ਦਾ ਚੇਲਾ ਐਂ ਕਹਿ ਕੇ ਗਿਆ ਵੀ ਸਾਡਾ ਬਾਬਾ ਤਾਂ ਚਿੜੀ ਬਣ ਕੇ ਉੱਡ ਜੂ ਇੱਥੋਂ। ਤੇ ਜਿਹੜਾ ਮੌਕੇ ਤੇ ਹੌਲਦਾਰ ਡਿਊਟੀ ਤੇ ਆਇਆ ਸੀਗਾ, ਉਹ ਪਹਿਲਾਂ ਹੀ ਘਰੋਂ ਘਰ ਵਾਲੀ ਨਾਲ ਲੜ ਕੇ ਆਇਆ ਸੀਗਾ ਤਾਂ ਬੜਾ ਸਤਿਆ ਪਿਆ ਸੀਗਾ, ਉਹ ਬੜਾ ਅੱਕਿਆ ਪਿਆ ਸੀ ਉਹ। ਉਹਨੇ ਨਾ ਇੱਧਰ ਵੇਖਿਆ ਨਾ ਉੱਧਰ ਵੇਖਿਆ, ਮੋਟੀ ਜੀ ਡਾਂਗ ਚੱਕੀ ਤੇ ਹੋ ਗਿਆ ਬੈਰਕ ਵੱਲ ਨੂੰ ਤੇ ਸਾਧ ਦੇ ਮੌਰਾਂ ਤੇ ਜਿੱਥੇ ਪੈਂਦੀ ਪੈਣ ਦੇ, ਕਰਦਾ ਬਣ ਭੈਣ ਦਿਆ ਯਾਰਾ, ਬਣ ਚਿੜੀ ਤੂੰ, ਉੱਡ ਕੇ ਵਿਖਾ ਮੈਨੂੰ। ਤੇ ਬਾਬਾ ਅੱਗਿਓਂ ਕਹੇ ਵੀ ਮੈਨੂੰ ਨਹੀਂ ਬਣਨਾ ਆਉਂਦਾ। ਤੇ ਇੰਨੇ ਚਿਰ ਨੂੰ ਹੌਲਦਾਰ ਫਿਰ ਮੌਰਾਂ ਦੀ ਡਾਂਗ ਛੱਡਦਾ, ਕਹੇ ਕਹੇ ਸਾਲਿਆ ਬਣ ਚਿੜੀ ਹੁਣ ਤੂੰ। ਜੇ ਪੁਲਿਸ ਵਾਲਿਆਂ ਦੇ ਛਡਾਉਂਦਿਆਂ ਛਡਾਉਂਦਿਆਂ ਹੌਲਦਾਰ ਨੇ ਬਾਬੇ ਨੂੰ ਐ ਤੂਤ ਦੀ ਛਿਟੀ ਵਾਂਗੂ ਘੜਤਾ ਤੇ ਬਾਬਾ ਮੁੜ ਕੇ ਕੰਨ 'ਚ ਪਾਇਆ ਨਾ ਰੜਕੇ ਤੇ ਨਲੇ ਕੱਢੇ ਚੇਲੇ ਨੂੰ ਗਾਲਾਂ ਵੀ ਭੈਣ ਦਿਆ ਯਾਰਾ, ਮੇਰੇ ਮੌਰ ਕਟਾ ਗਿਆ ਤਾਂ ਆਪ ਤੂੰ ਨਿਕਲ ਗਿਆ।